Ӑттенкенйі біл umaылы үші camау қалалы қалалы үші песен біл ңыздар күлді сол мүді етустра үша көріптенбалайды இரண்டு ஆயிரம் பத்தொன்பது ਪੁੱਛ ਕੀ ਬੰਨਾ ਪੁਰਾ ਪ्रेस ਕਨਫਰੈਂਸ ਕੀਤੀ ਜਾ ਰਹੀ ਹੈ ਮਿਤੀ 27 ਦੋ 2025 ਨੂੰ ਸੰਜੇ ਗਰੋਵਰ ਇੱਕ ਸ਼ਹਿਰ ਦੇ ਵਪਾਰੀ ਨੇ ਜੋ ਕਿ ਆਪਣੇ ਪਰਿਵਾਰ ਨਾਲ ਲੀਲਾ ਰਾਇਲ ਪੈਲੇਸ ਗਿੱਦੜਵਾ ਵਿਖੇ ਮੈਰਿਜ ਫੰਕਸ਼ਨ ਅਟੈਂਡ ਕਰਨ ਆਏ ਸੀ ਉਹਨਾਂ ਦੀ ਰਾਇਲ ਲੀਲਾ ਪੈਲੈਸ ਦੇ ਵਿੱਚੋਂ ਪਾਰਕਿੰਗ 'ਚੋਂ ਉਹਨਾਂ ਦੇ ਡਰਾਈਵਰ ਹਰਜੀਤ ਸਿੰਘ ਕੋਲੋਂ ਦੋ ਨਾਮ ਨੂੰ ਵਿਅਕਤੀ ਬਰੀਜ਼ਾ ਕਾਰ ਰੰਗ ਚਿੱਟਾ ਖੋਹ ਕਰਕੇ ਲੈ ਗਏ ਸੀ ਉਹ ਤੋਂ ਸਨੇਚ ਕਰਕੇ ਫੋਰਸਿਬਲੀ ਇੱਕ ਗੰਡਾਸੀ ਦਿਖਾ ਕੇ ਉਹਦੇ ਕੋਲੋਂ ਸਨੇਚ ਕਰਕੇ ਲੈ ਗਏ ਸੀ ਜੋ ਕਿ ਮੁਕੱਦਮਾ ਨੰਬਰ 18 ਥਾਣਾ ਗਿੱਦੜਵਾ ਦਰਜ ਹੋਇਆ ਦੌਰਾਨੇ ਤਫਤੀਸ਼ ਡੀਐਸਪੀ ਗਿੱਦੜਵਾ ਦਿੱਗੋ ਆਈ ਹੈਟ ਸੀਆਈਏ 12 ਤੇ ਐਸਐਚਓ ਗਦਨਵਾਦ ਦੀਆਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜੋ ਕਿ ਮਿਤੀ 1 ਤਰੀਕ ਫਰਵਰੀ ਮਾਰਚ ਨੂੰ ਦੋ ਦੋਸ਼ੀ ਹਰਮਨਦੀਪ ਸਿੰਘ ਅਤੇ ਜਸਵੀਰ ਸਿੰਘ ਜੱਗਾ ਇਹ ਰਹਿਣ ਵਾਲੇ ਵਿਰਕ ਖੇੜਾ ਦੇ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗੱਡੀ ਜਿਹੜੀ ਰੰਗ ਚਿੱਟੇ ਰੰਗ ਦੀ ਬਰੀਜ਼ਾ ਉਹ ਰਿਕਵਰ ਕੀਤੀ ਗਈ ਤੇ ਜਿਹੜਾ ਮੋਟਰਸਾਈਕਲ ਇਹਨਾਂ ਨੇ ਦਰਾਨੇ ਖੋ ਯੂਜ਼ ਕੀਤਾ ਸੀ ਉਹ ਵੀ ਰਿਕਵਰ ਕੀਤਾ ਗਿਆ। ਬੈਕਗ੍ਰਾਉਂਡ ਕੀ ਹੈ ਜੀ? ਇਹ ਜਿਹੜਾ ਹਰਮਨ ਆ ਜੀ ਇਹਦੇ ਤੇ ਪੁਰਾਣੇ 8 ਮੁਕੱਦਮੇ ਦਰਜ ਨੇ ਲੁੱਟਾਂ ਖੋਹਾਂ ਦੇ ਤੇ ਐਨਡੀਪੀਐਸ ਸੈਕਟ ਦੇ। ਤੇ ਜਿਹੜਾ ਜਗਵੀਰ ਸਿੰਘ ਜੱਗਾ ਇਹਦੇ ਤੇ ਇੱਕ ਐਫਆਈਆਰ ਦਰਜ ਹੈ ਆਲਰੇਡੀ। ਕੀ ਕਾਰਨ ਕੀ ਡਰੱਗ ਦੀ? ਇਹ ਲੈ ਕੇ ਕਰ ਰਹੇ ਹਾਂ। ਹਾਂਜੀ ਇਹ ਡਰੱਗ ਡਰੱਗ ਐਡਿਕਟ ਨੇ ਨਾ ਤੇ ਬੈਕਗ੍ਰਾਉਂਡ ਇਹੀ ਆ ਵੀ ਐਡਿਕਟ ਨੇ ਵੇਚਦੇ ਵੀ ਨੇ ਤੇ ਨਸ਼ਾ ਕੰਜ਼ੂਮ ਵੀ ਕਰਦੇ ਨੇ। ਤੇ ਉਸੇ ਨੂੰ ਨਸ਼ੇ ਦੀ ਪੂਰਤੀ ਕਰਨ ਲਈ ਇਹ ਗੱਡੀ ਇਹਨਾਂ ਨੇ ਸਨੇਚ ਕੀਤੀ ਕੀ ਕੁਛ ਕਰਵਾ ਗੱਡੀ ਰਿਕਵਰ ਹੋ ਗਈ ਗੱਡੀ ਰਿਕਵਰ ਹੋ ਗਈ ਹੈ ਜੀ ਜਿਹੜੀ ਇਹਨਾਂ ਨੇ ਖੋਈ ਸੀ ਤੇ ਪਲੱਸ ਇਹਨਾਂ ਦਾ ਮੋਟਰਸਾਈਕਲ ਤੇ ਜਿਹੜੀ ਇਹਨਾਂ ਨੇ ਵੈਪਨ ਯੂਜ਼ ਕੀਤਾ ਉਹ ਰਿਕਵਰ ਹੋ ਗਿਆ ਅਜੇ ਨਹੀਂ ਕੁਛ ਵੀ ਕੀਤਾ ਪੱਛੀ ਹਾਂਜੀ ਜਦੋਂ ਇਹਨਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਿਸ ਸੇਨਾ ਚੋ ਇੱਕ ਦੇ ਥੋੜਾ ਫ੍ਰੈਕਚਰ ਹੋ ਗਿਆ ਲੱਤ ਤੇ ਤੇ ਉਹ ਹਸਪੀਟਲ ਦਾ ਸਰ ਕੋਈ ਪ੍ਰੋਟੋਕੋਲ ਕਰਾ ਨਹੀਂ ਦੀ ਜਾਂਚ ਕੀਤੀ ਜਾਊਗੀ ਅੱਜ ਅੱਗੇ ਮੋਡਲੀ ਤਪਤੀ ਸ਼ਹਿਰ ਰਿਮਾਂਡ ਤੇ ਲੈ ਕੇ ਇਹਨਾਂ ਦੀ ਅਗਲੀ ਪੁੱਛਗਿੱਛ ਕਰਾਂਗੇ ਡਿਟੇਲ ਚ ਅਸੀਂ